ਤੇ ਉਸ ਤੋਂ ਬਾਅਦ ਉੱਪਰ ਆ ਕੇ ਮਿਕਸਰ ਦੇ ਵਿੱਚ ਮਿਕਸ ਹੁੰਦਾ ਜੀ। ਜਿਵੇਂ ਆਪਾਂ ਤੌਲੇ ਦੇ ਵਿੱਚ ਮਧਾਣੀ ਲਾ ਕੇ ਰਿੜਕਦੇ ਆ, ਇਹ ਮਿਕਸਰ ਇਸ ਤਰ੍ਹਾਂ ਮਾਲ ਨੂੰ ਰਿੜਕ ਦਿੰਦਾ।
ਬਿਲਕੁਲ।
ਜਿਵੇਂ ਆਪਾਂ ਆਮ ਲੈਂਟਰ ਦੇ ਵਿੱਚ ਮਿਸਤਰੀ ਜਿਹੜੇ ਪਾਉਂਦੇ ਨੇ, ਉਹ ਸੌ ਫੁੱਟ ਦੇ ਵਿੱਚ ਸੱਤ ਬੋਰੀਆਂ ਸੀਮੈਂਟ ਦੀਆਂ ਪੈਂਦੀਆਂ ਨੇ ਜੀ।
ਜੀ।
ਤੇ ਆਪਾਂ ਨੇ ਇਹ ਨਾ ਆਈਐਸਓ ਲੈਬ ਤੋਂ ਅਪਰੂਵ ਕਰਾਇਆ ਹੋਇਆ, ਇਹ ਡਿਜ਼ਾਈਨ ਕਰਾਇਆ ਹੋਇਆ, ਇਹ ਅੱਸੀ ਫੁੱਟ ਦੇ ਵਿੱਚ ਸੱਤ ਬੋਰੀਆਂ ਸੀਮੈਂਟ ਦੀਆਂ ਪੈਂਦੀਆਂ।
ਅੱਸੀ ਫੁੱਟ ਦੇ ਵਿੱਚ
ਸੱਤ ਬੋਰੀਆਂ ਜੀ। ਆਪਣਾ ਮਾਲ ਜਿਹੜਾ ਹੁੰਦਾ ਇਹ ਤੇਜ਼ ਹੁੰਦਾ ਜੀ, ਯਾਨੀ ਕਿ ਆਈਐਸਓ ਕੋਡ ਦੇ ਅਕੋਰਡਿੰਗ ਇਸ ਤਰ੍ਹਾਂ ਇੰਨਾ ਪੈਣਾ ਚਾਹੀਦਾ।
ਅੱਛਾ, ਟੈਸਟ ਕਰਕੇ ਲੈਂਦੇ ਹੋ।
ਸਾਰਾ ਮਾਲ ਅਸੀਂ ਆਪਣਾ ਅਨੰਦਪੁਰ ਸਾਹਿਬ ਦਾ ਜੀ ਇਹ।
ਇਹ ਰੇਤਾ ਕਿੱਥੋਂ ਆਉਂਦਾ ਫਿਰ? ਅਨੰਦਪੁਰ ਸਾਹਿਬ ਦਾ ਹੈ ਜੀ।
ਅਨੰਦਪੁਰ ਸਾਹਿਬ ਦਾ ਵਾਸ਼ਿੰਗ ਸੈਂਡ ਹੈ ਜੀ।
ਇੱਥੋਂ ਤਿਆਰ ਹੁੰਦਾ ਜੀ?
ਇੱਥੋਂ ਤਿਆਰ ਹੁੰਦਾ ਜੀ ਇਹ। ਇਹ ਪ੍ਰੋਪਰ ਇਹ ਕੰਪਿਊਟਰ ਵਾਂਗ ਇਹਦੇ ਡਾਟਾ ਇਹਦੇ 'ਚ ਫੀਡ ਹੋ ਜਾਂਦਾ, ਆਪਾਂ ਨੇ ਕੀ ਕੀ ਆਈਟਮ ਲੈਣੀ ਹੈ। ਉਸ ਤੋਂ ਬਾਅਦ ਇਹ ਆਟੋਮੈਟਿਕ ਚੱਲ ਰਿਹਾ, ਦੇਖੋ ਆਟੋਮੈਟਿਕ ਹੁਣ ਚੱਲ ਰਿਹਾ ਪਲਾਂਟ ਇਹ।
ਇਹ ਕੋਈ ਲੈਂਟਰ ਦਾ ਫਰਕ ਵੀ ਹੁੰਦਾ ਜਿਹ ਚ ਵੀ ਬੋਰੀ ਘੱਟ ਵੱਧ ਦਾ ਕੋਈ?
ਇਹਦੇ 'ਚ ਕੋਈ ਚਾਂਸ ਹੀ ਨਹੀਂ ਹੈ ਜੀ, ਸਾਰਾ ਕੰਪਿਊਟਰਾਈਜ਼ਡ ਹੈ, ਇਹਦੇ 'ਚ ਗਲਤੀ ਦੀ ਕੋਈ ਗੁੰਜਾਇਸ਼ ਹੀ ਨਹੀਂ ਹੈ। ਫੀਡ ਹੈ ਮਟੀਰੀਅਲ ਸਾਰਾ। ਕੀ ਬੈਚ ਰਿਪੋਰਟ ਇਹਦੀ ਨਿਕਲ ਕੇ ਆਉਂਦੀ ਹੈ, ਕਿੰਨਾ ਰੇਤਾ ਪਾਇਆ, ਕਿੰਨਾ ਸੀਮੈਂਟ ਪਾਇਆ, ਕਿੰਨਾ ਕੈਮੀਕਲ, ਕਿੰਨਾ ਪਾਣੀ, ਟੋਟਲੀ ਡਿਟੇਲ 'ਚ ਜੀ।
ਅੱਛਾ, ਪੱਕਾ ਬਿੱਲ ਮਿਲਦਾ ਹੈ। ਦੇਖ ਸਕਦੇ ਹੋ ਚੱਲ ਪਈ ਮੋਟਰ ਦੋਸਤੋ, ਆਹ ਦੇਖ ਸਕਦੇ ਹੋ ਚੱਲ ਪਈ ਮੋਟਰ, ਲੈਂਟਰ ਪਾਉਣ ਵਾਲੀ ਮੋਟਰ ਇਹ ਕਹਾਂਗੇ ਇਹਨੂੰ। ਇਹ ਕਾ ਇੰਚ ਹੈ ਜੀ?
ਇਹ ਛੇ ਇੰਚ ਹੈ ਜੀ।
ਛੇ ਇੰਚ ਪਾਈਪ ਆ ਚੱਲ ਰਿਹਾ, ਲੱਗ ਰਹੀ ਹੈ ਧਾਰ। ਆਪਾਂ ਜੀਰੀ ਝੋਨਾ ਰਮਾਉਂਦੇ ਤਾਂ ਦੇਖਦੇ ਆ ਕਣਕ, ਪਰ ਆ ਦੇਖੋ। ਹਾਂਜੀ, ਦੱਸੋ ਜੀ ਇਹਦੇ ਬਾਰੇ ਫਿਰ ਹੁਣ।
ਇਹ ਇੱਕ ਤਾਂ ਦੇਖੋ ਜੀ, ਇਹਦੀ ਮਿਕਸਿੰਗ ਦੇਖੋ, ਬਿਲਕੁਲ ਜਿੱਥੋਂ ਆਪਾਂ ਲੈਂਟਰ ਸ਼ੁਰੂ ਕਰਿਆ ਐਂਡ ਤੱਕ ਸਾਰਾ ਮਾਲ ਐਵੇਂ ਦਾ ਹੀ ਆਊਗਾ, ਇੱਕ ਜਾਨ ਆਊਗਾ।
ਇੱਕ ਜਾਨ ਆਊਗਾ।
ਇਹ ਟ੍ਰਾਂਜੈਸ ਮਿਕਸਰ ਦੇ ਵਿੱਚ, ਜਿਹਨੂੰ ਅਸੀਂ ਟੀਐਮ ਕਹਿੰਦੇ ਆ ਇਹ ਟੀਐਮ ਦੇ ਵਿੱਚ ਆ ਜਾਂਦਾ।
ਜੀ,
ਜਦੋਂ ਤੱਕ ਅੱਗੇ ਜਾ ਕੇ ਮਾਲ ਛੱਤ ਤੇ ਨਹੀਂ ਪੈ ਪੈ ਜਾਂਦਾ, ਇਹਦੇ 'ਚ ਵੀ ਰਲਦਾ ਹੀ ਰਹਿੰਦਾ, ਇਹਦੇ 'ਚ ਵੀ ਘੁਲਦਾ ਹੀ ਰਹਿੰਦਾ ਜੀ।
ਘੁਲਦਾ ਹੀ ਜਾਂਦਾ ਜੇ ਕਹਿ ਦਈਏ, ਜਿੰਨਾ ਵੱਧ ਘੁਲੂ ਓਨਾ ਲਾਹੇਵੰਦ ਹੈ ਜੀ ਇਹ।
ਬਿਲਕੁਲ ਜੀ, ਲਾਹੇਵੰਦ ਹੈ, ਜਮਾ ਇਹ ਹੋ ਜਾਂਦਾ, ਮਤਲਬ ਆਈਸਕ੍ਰੀਮ ਦੀ ਤਰ੍ਹਾਂ ਬਣ ਜਾਂਦਾ ਜੀ ਮਾਲ ਇੱਕ ਤਰ੍ਹਾਂ ਦਾ। ਆਉਂਦਾ ਜੀ ਇਹਦਾ ਇਹਦਾ ਫਰਸ਼ੀ ਕੰਡਾ ਵੀ ਕਰਾਉਣੇ।
ਤੇ ਇੱਧਰ ਲੈਂਟਰ ਪੈ ਰਿਹਾ ਹੈ।
ਹਾਂਜੀ ਹਾਂ, ਲੈਂਟਰ ਪੈ ਰਿਹਾ ਜੀ।
ਇੱਕ ਕਿਲੋਮੀਟਰ ਤੱਕ, ਯਾਨੀ ਕਿ ਵੀ ਜਿੱਥੇ ਰਸਤੇ ਤੰਗ ਨੇ ਜਾਂ ਉੱਪਰ ਪੰਦਰਾਂ ਮੰਜ਼ਲਾਂ ਤੱਕ ਲੈ ਲਓ, ਕਿਲੋਮੀਟਰ ਤੱਕ ਲੈਂਟਰ ਪਾ ਕੇ ਆਉਂਦੇ ਨੇ ਜਾ ਕੇ ਆਪ, ਸਿਰਫ ਤੁਸੀਂ ਤਾਂ ਫੋਨ ਕਰਨਾ ਹੈ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਸੀਗੇ ਪਾਤੜਾਂ ਸ਼ਹਿਰ ਦੇ, ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਹੈ। ਸੰਗਰੂਰ ਜ਼ਿਆਦਾ ਲੱਗਦਾ ਜ਼ਿਲ੍ਹਾ ਨਾਲ ਸਾਰਾ ਲਹਿਰਾ ਗਾਗਾ ਮੂਨਕ। ਆਰਐਮਸੀ ਪਲਾਂਟ ਲਾਇਆ ਜੋ ਕਿ ਆਪਾਂ ਲੈਂਟਰ ਵਗੈਰਾ ਪਾਉਣੇ ਆ ਘਰਾਂ 'ਚ। ਇੱਕ ਮਿਸਤਰੀ ਦੋ ਬੰਦੇ 'ਚ ਤਿੰਨ ਬੰਦੇ ਚਾਹੀਦੇ ਨੇ, ਆਪ ਇਹ ਲੈਂਟਰ ਪਾਏ ਆਉਂਦੇ ਨੇ। ਜ਼ਿਆਦਾਤਰ ਭੀੜੀਆਂ ਰਸਤਿਆਂ 'ਚ ਇਹ ਲੈਂਟਰ ਪਾ ਕੇ ਆਉਂਦੇ ਨੇ। ਕਿਵੇਂ ਤਿਆਰ ਕਰਦੇ ਨੇ, ਤੁਹਾਡੇ ਸਾਰੇ ਵਹਿਮ ਭੁਲੇਖੇ ਅੱਜ ਦੂਰ ਕਰ ਦੇਣੇ ਨੇ। ਬਾਈ ਜੀ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਹਾਂਜੀ ਬਾਈ ਜੀ, ਕਿਵੇਂ ਫਿਰ?
ਸਾਡਾ ਸੁਪਨਾ ਸੀ ਆਪਦੇ ਏਰੀਆ ਦੇ ਵਿੱਚ ਆਰਐਮਸੀ ਪਲਾਂਟ ਲੈ ਕੇ ਆਉਣ ਦਾ।
ਠੀਕ ਹੈ।
ਇੱਕ ਤਰ੍ਹਾਂ ਦਾ ਏਰੀਆ ਦਾ ਵਿਕਾਸ ਹੈ ਜੀ ਇਹ। ਆਪਾਂ ਇਹ ਪਲਾਂਟ ਹੁਣ ਇਹ ਰਨਿੰਗ ਕੰਡੀਸ਼ਨ ਦੇ ਵਿੱਚ ਹੈ। ਕਿਤੇ ਕੁਝ ਪੈ ਗਿਆ ਤੇ ਕਿਤੇ ਕੁਝ ਪੈ ਗਿਆ।
ਠੀਕ ਹੈ।
ਬਹੁਤ ਘੱਟ ਐਨਰਜੀ ਦੇ ਵਿੱਚ, ਬਹੁਤ ਘੱਟ ਸਮੇਂ ਦੇ ਵਿੱਚ ਜੁਆਇੰਟ ਲੈਸ। ਜਿਵੇਂ ਘੱਟ ਸਮੇਂ ਦੀ ਆਪਾਂ ਗੱਲ ਕਰੀਏ, ਘੱਟ ਸਮੇਂ ਦੇ ਵਿੱਚ ਕੀ ਹੁੰਦਾ ਜੀ, ਜੁਆਇੰਟ ਲੈਸ ਹੋ ਜਾਂਦਾ।
ਠੀਕ ਹੈ।
ਜਦੋਂ ਆਪਾਂ ਸਮਾਂ ਜ਼ਿਆਦਾ ਲੱਗਦਾ ਰਹਿੰਦਾ ਲੈਂਟਰ ਨੂੰ, ਜੁਆਇੰਟ ਪੈਂਦੇ ਰਹਿੰਦੇ ਨੇ, ਕਿਤੇ ਰੋਟੀ ਖਾਣ ਲੱਗ ਗਏ, ਕਿਤੇ ਜੁਆਇੰਟ ਪੈਂਦੇ ਰਹਿੰਦੇ ਨੇ।
ਹਾਂ, ਜੁਆਇੰਟ ਪੈ ਜਾਂਦੇ ਨੇ। ਠੀਕ ਹੈ। ਹਾਂ,
ਤੇ ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਜੁਆਇੰਟ ਨਹੀਂ ਪੈਂਦੇ ਜੀ।
ਦੇਖ ਸਕਦੇ ਹੋ ਦੋਸਤੋ, ਲੈਂਟਰ ਆਹ ਜਿਹੜਾ ਆਪਾਂ ਦੱਸਿਆ ਸੀ ਤੁਹਾਨੂੰ ਆ ਪੈ ਰਿਹਾ, ਇਹ ਉਹੀ ਆ ਗਿਆ ਜੀ।
ਹਾਂਜੀ, ਉਹੀ ਆ ਗਿਆ ਜੀ।
ਇੱਧਰ ਲੈਂਟਰ ਪੈ ਰਿਹਾ।
ਹਾਂਜੀ ਹਾਂ, ਲੈਂਟਰ ਪੈ ਰਿਹਾ ਜੀ।
ਇਹ ਕਿੰਨੇ ਫੁੱਟ ਤੱਕ ਲੈ ਜਾਣੇ ਹੋ ਜੇ ਕੋਈ ਭੀੜੇ ਰਸਤਿਆਂ 'ਚ ਪਾਈਪ ਨੇ ਜਾਣਾ ਹੋਵੇ?
ਇਹ ਐ ਮੰਨ ਲਓ ਪੰਦਰਾਂ ਮੰਜ਼ਲਾਂ ਤੱਕ ਦੀ ਕਪੈਸਿਟੀ ਹੈ ਜੀ ਇਹਦੀ, ਚਾਹੇ ਹਾਈਟ ਤੇ ਲੈ ਜਾਈਏ ਆਪਾਂ, ਚਾਹੇ ਚਾਹੇ ਗਰਾਊਂਡ ਤੇ ਵਰਟੀਕਲ ਲੈ ਜਾਈਏ, ਕਿਲੋਮੀਟਰ ਤੱਕ ਪਾਈਪ ਜੋੜ ਕੇ ਵਗ ਜਾਣਾ ਜੀ।
ਮੰਨ ਲਓ ਕਿਲੋਮੀਟਰ ਤੱਕ ਪਾਈਪ ਲੈ ਜਾਓਗੇ। ਬਿਲਕੁਲ ਦੋਸਤੋ, ਇੱਕ ਕਿਲੋਮੀਟਰ ਤੱਕ ਯਾਨੀ ਕਿ ਵੀ ਜਿੱਥੇ ਰਸਤੇ ਤੰਗ ਨੇ ਜਾਂ ਉੱਪਰ ਪੰਦਰਾਂ ਮੰਜ਼ਲਾਂ ਤੱਕ ਲੈ ਲਓ, ਕਿਲੋਮੀਟਰ ਤੱਕ ਲੈਂਟਰ ਪਾ ਕੇ ਆਉਂਦੇ ਨੇ ਜਾ ਕੇ ਆਪ ਕੰਪਿਊਟਰ 'ਚ ਚੈੱਕ ਹੋ ਕੇ ਲੈਬੋਰਟਰੀ 'ਚ ਸਾਰਾ ਰੇਤਾ ਬਾਜਰੀ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂ ਜਦੋਂ ਪਲਾਂਟ 'ਚ ਪਾਤੜਾਂ ਆਉਂਗੇ ਤੁਸੀਂ। ਹਾਂ ਬਾਈ ਜੀ, ਆਪਣੇ ਪੈ ਰਿਹਾ ਇਹ ਲੈਂਟਰ?
ਹਾਂਜੀ ਹਾਂਜੀ।
ਹਾਂ, ਕਿਹੜੀ ਕੰਪਨੀ ਹੈ ਇਹ ਜੋ?
ਇਹ ਐਮ ਐਮ ਡੀ ਬੀ company ਦਾ ਪ੍ਰੋਜੈਕਟ ਹੈ ਜੀ।
ਹਾਂ
ਐਸ ਪੀ ਐਸ ਇੰਜੀਨੀਅਰ ਮਾਲ ਪਾ ਰਹੇ ਨੇ ਸਾਡਾ।
ਠੀਕ ਹੈ,
ਮੰਨ ਲਓ ਸਾਡੀ ਕਲੋਨੀ ਦੇ ਵਿੱਚ ਸਾਡਾ ਪ੍ਰੋਜੈਕਟ ਲਵਾਇਆ ਹੋਇਆ ਇਹ ਮਾਲ।
ਇਹ ਬਾਈਆਂ ਤੋਂ ਪਵਾ ਰਹੇ ਹੋ?
ਹਾਂਜੀ ਹਾਂਜੀ।
ਬਿਲਕੁਲ ਜੀ, ਦੇਖ ਸਕਦੇ ਹੋ ਬਰਾਦਰ ਖੜੇ ਨੇ ਝਲੂਰ ਤੋਂ, ਬਾਈ ਕਰਮਜੀਤ ਸਿੰਘ ਜੀ ਤੇ ਬਾਈ ਜਗਤਾਰ ਸਿੰਘ। ਦੇਖ ਸਕਦੇ ਹੋ ਬਾਈਆਂ ਨੇ ਇਹਨਾਂ ਦਾ ਸਾਰਾ ਪਲਾਂਟ ਤੁਸੀਂ ਦੇਖਿਆ ਹੀ ਆ ਸ਼ੁਰੂ ਚ। ਹਾਂਜੀ ਬਾਈ, ਕਿਵੇਂ ਲੱਗਿਆ?
ਬਹੁਤ ਸੋਹਣਾ ਲੱਗਿਆ ਜੀ, ਬਹੁਤ ਵਧੀਆ ਮਾਲ ਹੈ ਜੀ, ਬਹੁਤ ਸੋਹਣੀ ਤਕਨੀਕ ਨਾਲ ਮਾਲ ਪੈਂਦਾ।
ਅੱਛਾ, ਆ ਜਦੋਂ ਐਡੀ ਵੱਡੀ ਕੰਪਨੀ ਦਾ, ਪਹਿਲਾਂ ਇਹ ਕੰਪਨੀ ਦਾ ਪੰਜਾਬ 'ਚ ਕਿੱਥੇ ਕਿੱਥੇ ਬਣੇ ਹੋਏ ਨੇ?
ਬਿਲਕੁਲ ਬਿਲਕੁਲ। ਕੰਪਨੀ ਦਾ ਦਿੜਬੇ ਵਿਕਟੋਰੀਆ ਇਨਕਲੇਵ ਕਲੋਨੀ ਹੈ ਜੀ, ਮੂਨਕ ਵਿਕਟੋਰੀਆ ਇਨਕਲੇਵ ਹੈ ਜੀ, ਪਾਤੜਾਂ ਵਿਕਟੋਰੀਆ ਇਨਕਲੇਵ ਕਲੋਨੀ ਹੈ, ਬਨੂੜ ਤੇ ਰਾਜਪੁਰੇ ਪਟਿਆਲੇ ਵੀ ਕੰਮ ਚੱਲ ਰਹੇ ਨੇ ਜੀ, ਦੋ ਸਾਈਡਾਂ ਪਟਿਆਲੇ ਚੱਲ ਰਹੇ।
ਪਟਿਆਲੇ ਚੱਲ ਰਹੀਆਂ ਨੇ। ਦੇਖ
ਇੱਕ ਲੰਡਨ ਸਟਰੀਟ ਨਾਮ ਤੇ ਹੈ, ਇੱਕ ਕੈਲੀਫੋਰਨੀਆ ਨਾਮ।
ਪਿੰਡਾਂ 'ਚ ਵੀ ਜਾਂਦੇ ਨੇ ਬਾਈ, ਇਸ ਤਰ੍ਹਾਂ ਲੈਂਟਰ ਪਾਉਂਦੇ ਨੇ। ਜਦੋਂ ਐਡੀ ਵੱਡੀ ਕੰਪਨੀ ਯਾਰ ਵਿਸ਼ਵਾਸ ਕਰਕੇ ਪਵਾ ਰਹੀ ਹੈ ਤਾਂ ਫਿਰ ਸਾਡੇ ਲਈ ਤਾਂ ਪੁੱਛਣ ਦੀ ਕੁਛ, ਮੈਂ ਤਾਂ ਕਹਿੰਦਾ ਦੇਖਣ ਦੀ ਲੋੜ ਵੀ ਨਹੀਂ। ਜਿੱਥੇ ਕਿਤੇ ਵੀ ਪਿੰਡਾਂ 'ਚ ਰਾਹ ਕੁਛ ਆਪਾਂ ਨੂੰ ਤੁਹਾਨੂੰ ਦੱਸੇ ਦਿੱਤਾ ਪਹਿਲਾਂ, ਆਹ ਪਾਈਪ ਪਹੁੰਚਦਾ ਉਹ ਜਿੱਥੇ ਬਿਲਕੁਲ ਕੋਈ ਆਪਾਂ ਕਹਿ ਦਈਏ ਟਰਾਲੀ ਨਹੀਂ ਪਹੁੰਚਦੀ ਜਾਂ ਕੋਈ ਤਿੰਨ ਪਹੀਆਂ ਵਾਲੀ ਰੇਹੜੀ ਵੀ ਨਹੀਂ, ਜਿੱਥੇ ਭੀੜੇ ਰਸਤਿਆਂ 'ਚ ਉੱਥੇ ਆਹ ਪਾਈਪ ਨਾਲ ਲੈਂਟਰ ਪੈਂਦਾ। ਆਹ ਪਾਈਪ ਦੀ ਕਰਾਮਾਤ ਹੈ ਸਾਰੀ, ਕੋਈ ਬੱਠਲ ਨਹੀਂ ਚੱਕਣਾ, ਕੁਛ ਨਹੀਂ ਚੱਕਣਾ। ਨਹੀਂ ਅੱਗੇ ਬੱਠਲਾਂ ਦੇ ਨਾਲੇ ਹੱਥੇ ਵਢਾਈ ਜਾਂਦੇ ਤੇ ਦੇਖ ਸਕਦੇ ਹੋ ਭੀੜੇ ਰਸਤਿਆਂ 'ਚ ਚਾਹੇ ਇੱਕ ਕਿਲੋਮੀਟਰ ਤੱਕ ਪਾਈਪ ਵਗ ਜਾਂਦਾ, ਤੇਤੀ ਪੈਂਤੀ ਸੌ ਫੁੱਟ
ਸ਼ੀਸ਼ੇ ਵਾਂਗੂ ਚਮਕ ਰਹੀ ਹੈ ਜੀ ਛੱਤ ਜੀ। ਇਹ ਛੱਤ ਹੁਣੇ ਪਾ ਕੇ ਹਟਿਆ।
ਲੈਂਟਰ ਪੈ ਜਾਣਾ ਹਜ਼ਾਰ ਫੁੱਟ ਦੋ ਘੰਟਿਆਂ 'ਚ। ਸ਼ਾਮ ਨੂੰ ਫਿਰ ਕਿੰਨਾ ਪਾ ਦਿੰਦੇ ਹੋ ਜੀ ਜੇ ਸਵੇਰੇ?
ਸ਼ਾਮ ਸ਼ਾਮ ਨੂੰ ਤਾਂ ਐ ਲਾ ਲਓ ਜੀ, ਜੇ ਮੰਨ ਲਓ ਅੱਠ ਹਜ਼ਾਰ ਫੁੱਟ ਲੈਂਟਰ ਪਾ ਦਾਂਗੇ ਜੀ।
ਦੇਖ ਸਕਦੇ ਹੋ ਦੋਸਤੋ ਵੀ ਦਸ ਘੰਟਿਆਂ 'ਚ ਅੱਠ ਤੋਂ ਦਸ ਹਜ਼ਾਰ ਫੁੱਟ ਲੈਂਟਰ ਪਾ ਦਿੰਦੀ ਹੈ ਇਹ ਮਸ਼ੀਨ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ ਹੈ। ਹੁਣ ਤੱਕ ਕਿਵੇਂ ਰਿਜ਼ਲਟ ਆਏ ਨੇ?
ਬਹੁਤ ਵਧੀਆ ਰਿਜ਼ਲਟ ਹੈ ਜੀ, ਜਿੰਨੀ ਸਾਨੂੰ ਉਮੀਦ ਸੀ ਏਰੀਏ ਨੇ ਉਸ ਤੋਂ ਵੱਧ ਕੇ ਰਿਸਪੌਂਸ ਦਿੱਤਾ ਜੀ।
ਠੀਕ ਹੈ,
ਬੜਾ ਸੋਹਣਾ ਰਿਸਪੌਂਸ ਹੈ, ਸਭ ਬੜੇ ਸਮਝਦਾਰ ਲੋਕ ਹੋ ਗਏ ਨੇ, ਦੁਨੀਆ ਜਾਗਰੂਕ ਹੋ ਗਈ ਹੈ।
ਪੱਕਾ ਬਿੱਲ ਵੀ ਮਿਲਦਾ ਵੀ ਲੈਂਟਰ ਪਵਾਈ ਦਾ। ਕਿੱਥੇ ਤੱਕ ਚਲੇ ਜਾਂਦੇ ਹੋ ਜੀ ਲੈਂਟਰ ਪਾਉਣਾ?
ਪੰਜਾਹ ਤੋਂ ਸੱਠ ਕਿਲੋਮੀਟਰ ਤੱਕ ਕਿਤੇ ਹੋਵੇ ਜੀ, ਪੰਜਾਹ ਸੱਠ ਕਿਲੋਮੀਟਰ ਕਿਤੇ ਹੋਵੇ ਜੀ, ਸੌ ਕਿਲੋਮੀਟਰ ਤੱਕ ਭੀੜੀਆਂ ਗਲੀਆਂ ਦੇ ਵਿੱਚ, ਭੀੜੇ ਰਸਤਿਆਂ ਦੇ ਵਿੱਚ ਗੱਲ ਹੀ ਕੋਈ ਨਹੀਂ ਜੀ।
ਪੰਜਾਹ ਤੋਂ ਸੱਠ ਕਿਲੋਮੀਟਰ, ਸੌ ਕਿਲੋਮੀਟਰ ਤੱਕ। ਅੱਛਾ, ਤੋਂ ਇਹ ਪਹਿਲੀ ਵਾਰੀ ਹੋਇਆ ਵੀ ਲੈਂਟਰ ਪਵਾਉਣ ਦਾ ਤੁਹਾਨੂੰ ਬਿੱਲ ਬਿੱਲ ਵੀ ਮਿਲਦਾ ਹੋਵੇ ਨਾਲ।
ਹਾਂਜੀ ਹਾਂਜੀ ਹਾਂ,
ਆਹ ਟੀਐਮ ਆਪਾਂ ਕੰਟੇਨਰ ਕਹਿੰਦੇ ਨੇ ਵੈਸੇ, ਇਹਦੇ ਵਿੱਚ ਜਾਂਦਾ ਤਿਆਰ ਹੋ ਕੇ ਅੱਗੇ ਇੱਥੇ ਵੀ ਪਵਾਉਣਾ, ਜਿਵੇਂ ਲਹਿਰੇ ਗਾਗੇ ਦੇਖਿਆ ਸੀ ਤੁਸੀਂ, ਇੱਥੇ ਹੀ ਗਿਆ ਸੀ ਪਾਤੜਾਂ ਤੋਂ।
ਹਾਂਜੀ ਹਾਂ
ਅੱਛਾ, ਸੈਂਸਰ ਲੱਗੇ ਹੋਏ ਨੇ।
ਹਾਂਜੀ, ਤੋਲ ਕੇ ਮਾਲ ਲੈਂਦੀ ਹੈ ਇਹ, ਸਾਰਾ ਮਾਲ ਬਾਏ weight ਪੈ ਰਿਹਾ ਹੈ।
ਅੱਛਾ, ਤੋਲ ਕੇ ਮਾਲ ਲੈਂਦੀ ਹੈ ਵੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੁਣ ਮਾਲ ਜਾ ਰਿਹਾ ਜੇ ਕਹਿ ਦਈਏ।
ਹਾਂਜੀ ਹਾਂ ਹਾਂਜੀ
ਦਿਖੂਗਾ ਜੀ ਉਰੋਂ ਦੀ?
ਹਾਂਜੀ ਹਾਂ
ਦੇਖ ਸਕਦੇ ਹੋ ਵੀ ਦਿਖ ਵੀ ਰਿਹਾ ਹੈਗਾ ਸਾਹਮਣੇ। ਫਿਰ ਸੀਮਿੰਟ ਵੀ ਇੱਥੋਂ ਦੀ ਜਾਂਦਾ ਜੀ।
ਹਾਂਜੀ, ਸੀਮਿੰਟ ਦਾ ਉੱਪਰ ਆਉਂਦਾ ਜੀ ਡਾਇਰੈਕਟ ਉੱਥੇ ਜੀ।
ਤਾਂ ਦੋਸਤੋ, ਪਾਤੜਾਂ ਦੇ ਵਿੱਚ ਇਹ ਜਦੋਂ ਮੂਨਕ ਨੂੰ ਜਾਂਦੇ ਆ, ਮੂਨਕ ਰੋਡ ਦੇ ਉੱਤੇ ਤੁਸੀਂ ਐਂ ਲਾ ਲਓ ਆਹ ਕਲੋਨੀ ਬਣ ਰਹੀ ਹੈ। ਇਹ ਕਲੋਨੀ ਕਿਵੇਂ ਜੀ, ਇਹ ਕੋਠੀਆਂ ਬਣ ਰਹੀਆਂ ਨੇ?
ਇਹ ਸ਼ੋਰੂਮ ਬਣ ਰਹੇ ਨੇ ਜੀ, ਕਮਰਸ਼ੀਅਲ ਕਲੋਨੀ ਹੈ ਜੀ ਇਹ ਐਮਡੀਬੀ ਦੀ ਜੀ, ਮੈਟਰੋ ਡਿਵੈਲਪਰ ਐਂਡ ਬਿਲਡਰਸ ਦੀ।
ਅੱਛਾ, ਠੀਕ ਹੈ,
ਸਾਰਾ ਮਾਲ ਮਟੀਰੀਅਲ ਇੱਥੇ ਆਪਣਾ ਜਾ ਰਿਹਾ ਜੀ, ਬਿਲਕੁਲ ਸਾਰਾ ਮਾਲ ਆਪਣਾ ਜਾ ਰਿਹਾ ਜੀ।
ਇੱਥੇ ਲੈਂਟਰ ਤੁਸੀਂ ਪਾਉਂਗੇ। ਕੈਨੇਡਾ ਅਮਰੀਕਾ ਦੇਖ ਸਕਦੇ ਹੋ। ਪਰ ਤੁਹਾਡਾ ਨਹੀਂ ਮਨ ਕਰਿਆ ਵੀ ਕੈਨੇਡਾ ਅਮਰੀਕਾ ਚਲੇ ਜਾਈਏ ਜੀ?
ਆਪਣੀ ਬਾਬੇ ਨਾਨਕ ਨੇ ਇੱਥੇ ਕੈਨੇਡਾ ਬਣਾਈ ਹੋਈ ਹੈ ਜੀ, ਮਿਹਨਤ ਕਰਦੇ ਆ, ਬੜਾ ਸੋਹਣਾ ਰਿਸਪੌਂਸ ਹੈ ਜੀ।
ਜੀ
ਇਹ ਜਿਵੇਂ ਆਪਾਂ ਆਮ ਲੈਂਟਰ ਦੇ ਵਿੱਚ ਮਿਸਤਰੀ ਜਿਹੜੇ ਪਾਉਂਦੇ ਨੇ, ਉਹ ਸੌ ਫੁੱਟ ਦੇ ਵਿੱਚ ਸੱਤ ਬੋਰੀਆਂ ਸੀਮੈਂਟ ਦੀਆਂ ਪੈਂਦੀਆਂ ਨੇ ਜੀ, ਤੇ ਆਪਾਂ ਨੇ ਇਹ ਨਾ I S O lab ਤੋਂ ਅਪਰੂਵ ਕਰਾਇਆ ਹੋਇਆ, ਇਹ ਡਿਜ਼ਾਈਨ ਕਰਾਇਆ ਹੋਇਆ, ਇਹ ਅੱਸੀ ਫੁੱਟ ਦੇ ਵਿੱਚ ਸੱਤ ਬੋਰੀਆਂ ਸੀਮੈਂਟ ਦੀਆਂ ਪੈਂਦੀਆਂ, ਸੱਤ ਬੋਰੀਆਂ ਜੀ।
ਜੀ, ਅੱਸੀ ਫੁੱਟ ਦੇ ਵਿੱਚ।
ਆਪਣਾ ਮਾਲ ਜਿਹੜਾ ਹੁੰਦਾ ਇਹ ਤੇਜ਼ ਹੁੰਦਾ ਜੀ, ਯਾਨੀ ਕਿ I S O code ਦੇ ਅਕੋਰਡਿੰਗ ਇਸ ਤਰ੍ਹਾਂ ਇੰਨਾ ਪੈਣਾ ਚਾਹੀਦਾ।
ਠੀਕ ਹੈ ਜੀ। ਦੂਸਰੇ ਨੂੰ
ਇਹਦੇ ਵਿੱਚ ਦੂਸਰੇ ਨਾਲੋਂ ਜੀ ਅਸੀਂ ਮਾਲ ਮਟੀਰੀਅਲ ਬਹੁਤ ਬੈਸਟ ਵਰਤਦੇ ਆ ਜੀ। ਸਾਰਾ ਜਿੰਨਾ ਰੋ ਮਟੀਰੀਅਲ ਅਸੀਂ ਲੈਂਦੇ ਆ, ਜਿਵੇਂ ਤੁਹਾਨੂੰ ਦਿਖਾਈਏ, ਜਿੰਨਾ ਵੀ ਅਸੀਂ ਰੋ ਮਟੀਰੀਅਲ ਇਹ ਲੈਂਦੇ ਆ, ਅਸੀਂ ਸਾਰਾ ਇਹ ਟੈਸਟ ਕਰਕੇ ਲੈਂਦੇ ਆ।
ਜੀ।
ਸਾਡੇ ਆਪਦੀ ਲੈਬ ਲਾਈ ਹੈ ਜੀ ਅਸੀਂ ਨੇ, ਸਾਰਾ ਮਾਲ ਅਸੀਂ ਟੈਸਟ।
ਅੱਛਾ, ਟੈਸਟ ਕਰਕੇ ਲੈਂਦੇ ਹੋ। ਇਹ ਰੇਤਾ ਕਿੱਥੋਂ ਆਉਂਦਾ ਫਿਰ?
ਆਪਣਾ ਅਨੰਦਪੁਰ ਸਾਹਿਬ ਦਾ ਜੀ, ਇਹ ਅਨੰਦਪੁਰ ਸਾਹਿਬ ਦਾ ਵਾਸ਼ਿੰਗ ਸੈਂਡ ਹੈ ਜੀ।
ਅਨੰਦਪੁਰ ਸਾਹਿਬ ਦਾ ਹੈ।
ਹਾਂਜੀ, ਇਹ ਵਾਸ਼ਿੰਗ ਸੈਂਡ ਹੈ ਜੀ, ਇਹ ਨਾਲ ਕਰਨਾਲ ਦਾ ਸੈਂਡ ਹੈ ਜੀ ਇਹਦੇ ਜੀ।
ਠੀਕ ਹੈ। ਅੱਛਾ, ਨਾਲ ਕਰਨਾਲ ਦਾ ਹੈ।
ਹਾਂਜੀ ਹਾਂਜੀ, ਇੱਕ ਨੰਬਰ ਮਟੀਰੀਅਲ ਹੈ ਜੀ, ਇੱਕ ਦਾਣਾ ਵੀ ਇਹਦੇ ਚ ਕੋਈ ਖਰਾਬ ਨਹੀਂ ਹੈ, ਕੋਈ ਰੇਤੇ ਮਿੱਟੀ ਦੀ ਕੋਈ ਗੁੰਜਾਇਸ਼ ਨਹੀਂ ਹੈ ਜੀ, ਬਿਲਕੁਲ ਵਾਸ਼ਿੰਗ ਮਟੀਰੀਅਲ ਪ੍ਰੋਪਰ।
ਠੀਕ ਹੈ। ਹਾਂ ਵੀ ਜਿਵੇਂ ਰੇਤਾ ਬਹੁਤ ਜ਼ਿਆਦਾ ਹੁੰਦਾ ਹੈ। ਠੀਕ ਹੈ। ਅਹ ਇਹ ਤਸ਼ਾਮ ਕਿੱਥੇ ਪੈਂਦਾ?
ਇਹ ਤੁਸ਼ਾਮ ਦਾ ਜੀ।
ਅੱਛਾ, ਤਾਂ ਬਜਰੀ ਹੋਰ ਹਿਸਾਬ ਦੀ ਹੈ, ਤਿੱਖੀ ਹੈ, ਚਮਕਦੀ ਹੈ ਪੂਰੀ।
ਹਾਂਜੀ ਹਾਂ, ਬਿਲਕੁਲ ਤਿੱਖੀ ਬਜਰੀ, ਸਾਰਾ ਕਟਿੰਗ ਦਾ ਪੱਥਰ ਹੈ ਜੀ, ਇੱਕ ਵੀ ਰਾਉਂਡ ਸ਼ੇਪ ਪੱਥਰ ਨਹੀਂ, ਪੱਕੀ ਪਹਾੜੀ ਦਾ ਪੱਥਰ ਹੈ ਜੀ ਸਾਰਾ।
ਠੀਕ।
ਇਹ ਔਰਾਮਿਕਸ ਦੋ ਸੌ ਬ੍ਰਾਂਡ ਹੈ ਜੀ। ਇਹ
ਇਹ ਇਹ ਇਹ ਕਿਸ ਲਈ ਵਰਤਿਆ ਜਾਂਦਾ ਹੈ
ਇਹ ਹਾਇਰ ਬਿਲਡਿੰਗਾਂ ਦੇ ਵਿੱਚ ਜਿਹੜੀਆਂ ਹੁਣ ਮੰਨ ਲਓ ਮੋਹਾਲੀ, ਚੰਡੀਗੜ੍ਹ, ਜੀਰਕਪੁਰ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ ਨੇ, ਇਹ ਉਹਨਾਂ 'ਚ ਪੈਂਦਾ ਜੀ। ਆਮ ਕਸਟਮਰ ਇਹਨੂੰ ਚਾਹ ਕੇ ਵੀ ਨਹੀਂ ਪਾ ਸਕਦਾ, ਕਿਉਂ ਇਹ ਇਕੱਠਾ ਲਾਟ ਆਂਦਾ ਜੀ। ਦੇਖੋ, ਅਸੀਂ ਨੇ ਤੀਹ ਡਰੰਮਾਂ ਦਾ ਇਕੱਠਾ ਲਾਟ ਮੰਗਾਇਆ ਮੋਹਾਲੀ ਤੋਂ ਸਪੈਸ਼ਲ ਟਰੱਕ ਦੇ, ਇੱਕ ਤਾਂ ਆਉਂਦਾ ਡਰਮ ਦੇ ਵਿੱਚ ਹੈ ਜੀ, ਇੱਕ ਇੱਕ ਆਉਂਦੇ ਇਕੱਠੇ ਤੀਹ ਤੀਹ ਡਰਮ ਤੋਂ ਘੱਟ ਨਹੀਂ ਆਉਂਦਾ ਜੀ, ਗੱਡੀ ਆਉਂਦੀ ਹੈ ਸਿੱਧੀ।
ਜੀ? ਬਿਲਕੁਲ। ਆ ਫਿਰ ਆਮ ਤਾਂ ਕੀ ਪਵਾਊ, ਨਾਲੇ ਨਾਲੇ ਰਲਾਬ ਨਹੀਂ ਸਕਦਾ ਫਿਰ ਆਮ।
ਆਮ ਕਸਟਮਰ ਇਹਨੂੰ ਚਾਹ ਕੇ ਵੀ ਨਹੀਂ ਪਾ ਸਕਦਾ, ਰਲਾ ਵੀ ਨਹੀਂ ਸਕਦਾ ਜੀ।
ਆ ਆ ਗਿਆ ਜੀ, ਆਪਾਂ ਤੋਂ ਤਿਆਰ ਹੁੰਦਾ ਸਿਸਟਮ ਸਾਰਾ
ਇਹਦੇ ਵਿੱਚ ਚਾਰ ਬਿੰਨ ਬਣੇ ਹੋਏ ਨੇ ਜੀ, ਇਹ ਪਾਰਟੀਸ਼ਨ ਹੈ ਵਿਚਾਲੇ ਇਸ ਤਰ੍ਹਾਂ ਤੇ ਇਸ ਤਰ੍ਹਾਂ, ਚਾਰ ਖਾਨੇ ਨੇ, ਇੱਕ, ਦੋ, ਤਿੰਨ ਤੇ ਚਾਰ।
ਜੀ। ਠੀਕ ਹੈ। ਇੱਕ ਚ ਬਜਰੀ ਹੋ ਗਈ।
ਇੱਕ ਚ ਬਜਰੀ ਹੋ ਗਈ, ਇੱਕ ਚ ਬਰੀਕ ਬਜਰੀ ਹੋ ਗਈ ਦਸ ਐਮ ਐਮ ਜੀ, ਫਿਰ ਉਧਰਲੇ ਪਾਸੇ ਰੇਤਾ ਹੋ ਗਿਆ, ਇੱਕ ਐਕਸਟਰਾ ਹੋ ਗਿਆ ਜੀ।
ਅੱਛਾ ਜੀ,
ਇਹ ਖਾਨਾ ਐਕਸਟਰਾ ਕਈ ਦਫੇ ਕੋਈ ਚਾਲੀ ਐਮ ਐਮ, ਚਾਲੀ ਐਮ ਐਮ ਦਾ ਕਿਸੇ ਨੇ ਪੀਸੀਸੀ ਵਗੈਰਾ ਦਾ ਮਾਲ ਤਿਆਰ ਕਰਾਉਣਾ ਹੁੰਦਾ ਤਾਂ ਉਹਦੇ ਇਹਦੇ ਚ ਪੈ ਜਾਂਦਾ ਜੀ।
ਠੀਕ ਹੈ। ਉਹ ਵੈਸੇ ਤਿੰਨ ਚੱਲਦੇ ਨੇ,
ਵੈਸੇ ਤਿੰਨ ਚੱਲਦੇ ਨੇ ਜੀ।
ਦੇਖ ਸਕਦੇ ਹੋ ਦੋਸਤੋ। ਤੇ ਆਹਾ ਜੀ ਮਸਾਲਾ ਇਧਰੋਂ।
ਆ ਕੇ ਉੱਥੇ ਆ ਕੇ ਵੇਟ ਹੋ ਜਾਂਦਾ ਜੀ ਉੱਪਰ,
ਇਹ ਸੀਮੈਂਟ ਵਾਲਾ ਪਾਈਪ ਹੋ ਗਿਆ ਜੀ।
ਹਾਂਜੀ, ਬਰਮੇ ਰਾਹੀਂ, ਤੇ ਉਹ ਅੱਗੇ ਉੱਪਰ ਪਾਣੀ ਦਾ ਹੋ ਗਿਆ ਜੀ ਉੱਪਰ। ਉਹ ਜਿਹੜਾ ਸ਼ੀਸ਼ੇ ਜਿਹਾ ਜਾਰ ਦੀਂਦਾ ਉੱਪਰ, ਉਹ ਕੈਮੀਕਲ ਦਾ ਜੀ।
ਉਹ ਕੈਮੀਕਲ ਦਾ ਜਿਹੜਾ ਕੈਮੀਕਲ ਡਰਮ ਪਏ ਨੇ।
ਹਾਂਜੀ, ਡਰਮ ਪਏ ਨੇ, ਉਹ ਆਟੋਮੈਟਿਕ ਚੱਕਣਾ ਜੀ ਸਾਰਾ ਮਟੀਰੀਅਲ। ਉਹ ਦੇਖੋ ਥੱਲੇ ਪਾਈਪ ਲੱਗਿਆ ਹੋਇਆ, ਡਰਮ ਲੱਗਿਆ ਹੋਇਆ, ਉਹ ਚੋਂ ਆਟੋਮੈਟਿਕ ਚੱਕ ਰਿਹਾ ਜੀ ਉਹ।
ਅੱਛਾ, ਆਟੋਮੈਟਿਕ ਜਾਊਗਾ। ਜਿੰਨਾ ਕਿ ਸ਼ਹਿਰਾਂ 'ਚ, ਪੁਰਾਣੇ ਪਿੰਡਾਂ 'ਚ ਆਪਾਂ ਦੇਖਦੇ ਜਿਹੜੇ ਵੱਡੇ ਪਿੰਡ ਨੇ, ਜਗ੍ਹਾ ਨਹੀਂ ਹੁੰਦੀ ਬਿਲਕੁਲ, ਮੋਟਰਸਾਈਕਲ ਮਸਾਂ ਹੀ ਲੰਘਦਾ ਜੇ ਕਹਿ ਦਈਏ, ਦੋ ਬੰਦੇ ਤੁਰ ਕੇ ਵੀ ਮਸਾਂ ਲੰਘਦੇ ਨੇ, ਪਰ ਇੱਥੇ ਆਹ ਪਲਾਂਟ ਦੇ ਵਿੱਚ ਤਿਆਰ ਕਰਿਆ ਹੋਇਆ ਮਾਲ ਉੱਥੇ ਪਹੁੰਚਦਾ ਹੈ ਜਿੱਥੇ ਕੋਈ ਨਹੀਂ ਪਹੁੰਚ ਸਕਦਾ, ਜਿੱਥੇ ਤਿੰਨ ਪਹੀਆਂ ਵਾਲੀ ਰੇਹੜੀ ਵੀ ਨਹੀਂ ਲੰਘਦੀ, ਉੱਥੇ ਇਹ ਜਾ ਕੇ ਲੈਂਟਰ ਪਾ ਕੇ ਆਉਂਦੇ ਨੇ।
ਮੰਨ ਲਓ ਇੱਕ ਮਿਕਸਿੰਗ ਮਟੀਰੀਅਲ ਚੱਕ ਲੈਨੇ ਆਪਾਂ ਆਮ ਮਟੀਰੀਅਲ, ਇਹ ਹੁਣ ਅਸੀਂ ਨੇ ਪ੍ਰੋਪਰ ਰੇਸ਼ੋ ਕਰਵਾਈ ਹੋਈ ਹੈ ਵੀ ਕਿੰਨੀ ਦਸ ਐਮ ਪਕੜ ਵੀ ਵੱਧ ਹੈ ਜੀ।
ਇਹਦੀ ਪਕੜ ਵੀ ਵੱਧ ਹੋਊ।
ਇਹ ਪ੍ਰੋਪਰ ਰੇਸ਼ੋ ਕਰਵਾਈ ਹੋਈ ਹੈ ਵੀ ਕਿੰਨੀ ਦਸ ਐਮ ਐਮ ਪੈਣੀ ਚਾਹੀਦੀ ਹੈ, ਕਿੰਨੀ ਵੀਹ ਐਮ ਐਮ ਪੈਣੀ ਚਾਹੀਦੀ। ਹਾਂਜੀ ਹਾਂਜੀ,
ਹੁਣ ਜਿਵੇਂ ਘਰਾਂ 'ਚ ਸਮਾਨ ਢੋਂਦੇ ਨੇ, ਹੋਰ ਕਰਦੇ, ਕੁਝ ਨਹੀਂ ਕਰਨਾ ਉਹਨਾਂ ਨੇ ਤਾਂ।
ਬਿਲਕੁਲ ਜੀ, ਨਾ ਕੋਈ ਵੇਸਟੇਜ ਜਾਂਦੀ ਹੈ ਜੀ। ਹੁਣ ਜਿੱਥੇ ਆਪਾਂ ਘਰੇ ਲਿਆ ਕੇ ਮਾਲ ਮਟੀਰੀਅਲ ਛੱਡਦੇ ਹਾਂ, ਅੱਧਾ ਤਾਂ ਆਪਾਂ ਥੱਲੇ ਰੇਤੇ 'ਚ ਰਲਾ ਦਿੰਦੇ ਹਾਂ ਜੀ।
ਬਿਲਕੁਲ, ਜਗ੍ਹਾ ਨਹੀਂ ਹੁੰਦੀ ਬਹੁਤ ਜਗ੍ਹਾ।
ਹਾਂ, ਇਹਦੀ ਕੋਈ ਜਗ੍ਹਾ ਨਹੀਂ ਹੁੰਦੀ ਬਹੁਤ ਜਗ੍ਹਾ ਜੀ। ਇਹਦੀ ਕੋਈ ਵੇਸਟੇਜ ਨਹੀਂ, ਕੋਈ ਮਾਲ ਮਟੀਰੀਅਲ ਢੋਣ ਦੀ ਲੋੜ ਨਹੀਂ, ਕੋਈ ਹੈਡੇਕ ਨਹੀਂ। ਫਿਰ ਅੱਧੇ ਟਾਈਮ ਦੇ ਵਿੱਚ ਲੈਂਟਰ ਪੈ ਜਾਂਦਾ ਜੀ ਆਪਣਾ। ਮੰਨ ਲਓ ਜਿਹੜਾ ਲੈਂਟਰ ਲੇਬਰ ਨੇ ਸਾਰੇ ਦਿਨ ਚ ਪਾਣਾ, ਇਹ ਆਪਾਂ ਵੀਹ ਮਿੰਟਾਂ, ਦੋ ਘੰਟੇ, ਸੌਰੀ, ਦੋ ਘੰਟਿਆਂ ਦੇ ਵਿੱਚ ਪਾ ਕੇ ਵਿਹਲੇ ਹੋ ਜਾਂਦੇ ਆ ਜੀ।
ਠੀਕ ਹੈ।
ਜੋੜ ਜੁਆਇੰਟ ਦੀ ਕੋਈ ਗੁੰਜਾਇਸ਼।
ਜਿਵੇਂ ਮੰਨ ਲਓ ਹਜ਼ਾਰ ਫੁੱਟ ਹੈ, ਹਜ਼ਾਰ ਫੁੱਟ ਦੋ ਘੰਟਿਆਂ 'ਚ ਪੈ ਜਾਂਦਾ।
ਹਜ਼ਾਰ ਫੁੱਟ ਦੋ ਘੰਟਿਆਂ ਦਾ ਕੰਮ ਹੈ ਜੀ।
ਦੇਖ ਸਕਦੇ ਹੋ ਦੋਸਤੋ, ਹਜ਼ਾਰ ਫੁੱਟ ਲੈਂਟਰ ਆਹ ਤਕਨੀਕ ਨਾਲ ਦੋ ਘੰਟਿਆਂ 'ਚ ਪਾ ਕੇ ਬਾਈ ਆਪ ਜਾਂਦੇ ਨੇ, ਕਿਤੇ ਮਰਜ਼ੀ ਬੁਲਾ ਲਓ, ਉਹ ਭਰ ਕੇ ਆ ਜਾਂਦਾ। ਉਹਦੇ ਨਾਲ ਲਗਭਗ ਛੇ ਸੌ ਫੁੱਟ ਪੈ ਜਾਂਦਾ। ਕਿਉਂ ਬਾਈ?
ਹਾਂਜੀ ਹਾਂ, ਇੱਕ ਗੱਡੀ ਨਾਲ ਲਗਭਗ ਛੇ ਸੌ।
ਆਹ ਇੱਕ ਗੱਡੀ ਨਾਲ ਛੇ ਸੌ ਫੁੱਟ ਲੈਂਟਰ ਪੈ ਜਾਂਦਾ ਹੈ। ਕਿਸੇ ਨੇ ਛੇ ਸੌ ਪਵਾਉਣਾ ਹੈ, ਪੰਜ ਸੌ ਪਵਾਉਣਾ ਹੈ, ਹਜ਼ਾਰ ਪਵਾਉਣਾ ਹੈ, ਦਸ ਹਜ਼ਾਰ ਫੁੱਟ ਪਵਾਉਣਾ ਹੈ, ਪੰਦਰਾਂ ਮੰਜ਼ਲਾਂ ਤੇ ਪਵਾਉਣਾ ਹੈ, ਚਾਹੇ ਉੱਚਾ ਚਾਹੇ ਕਿਲੋਮੀਟਰ ਲੰਮਾ ਗਲੀਆਂ ਵਿੱਚ ਦੀ ਰਾਹ ਨਹੀਂ ਉੱਥੇ ਪਵਾਉਣਾ ਹੈ। ਤਾਂ ਯਾਨੀ ਕਿ ਇਹ ਕਦੋਂ ਮਰਜ਼ੀ ਤੁਸੀਂ ਬਾਈਆਂ ਨੂੰ ਫੋਨ ਨੰਬਰ ਬੋਲਿਓ ਬਾਈ ਜੀ ਦੁਬਾਰੇ।
ਅਠਾਨਵੇਂ ਨੌ ਚੁਰਾਨਵੇਂ ਪੱਚੀ ਛੇ ਚੁਰਾਨਵੇਂ ਜੀ।
ਫੋਨ ਨੰਬਰ ਬਾਈ ਜੀ ਦਾ ਕਰਮਜੀਤ ਸਿੰਘ ਝਲੂਰ ਆ ਗਿਆ। ਸ਼ਹਿਰਾਂ ਵਾਲਿਆਂ ਵਾਸਤੇ ਤਾਂ ਵਰਦਾਨ ਹੈ ਇਹ।
ਇਹ ਸੀਮੈਂਟ ਇਹ ਸੀਮੈਂਟ ਗੋਦਾਮ ਹੈ ਜੀ ਆਪਣਾ।
ਆ ਹਾਂਜੀ, ਠੀਕ ਹੈ,
ਪਹਿਲੀ ਗੱਲ ਤਾਂ ਸਾਡੇ ਕੋਲੇ ਫੈਕਟਰੀ ਚੋਂ ਸਿੱਧਾ ਸੀਮੈਂਟ ਆਉਂਦਾ ਜੀ, ਜਿਹੜਾ ਕਿ ਇਸੇ ਹਫਤੇ ਦਾ ਸੀਮੈਂਟ ਹੈ ਬਣਿਆ ਹੋਇਆ।
ਠੀਕ ਹੈ
ਦੁਕਾਨਾਂ ਦੇ ਕੀ ਹੁੰਦਾ, ਕਈ ਦਫੇ ਮਹੀਨੇ ਦਾ ਪਿਆ, ਡੇਢ ਮਹੀਨੇ ਦਾ ਪਿਆ, ਦੋ ਮਹੀਨਿਆਂ ਦਾ ਪਿਆ ਜੀ।
ਜੀ।
ਹਾਂ, ਉਹਦੇ 'ਚ ਡਲੀ ਬਣ ਜਾਂਦੀ ਹੈ। ਸਾਡੇ ਕੋਲੇ ਬਿਲਕੁਲ ਫਰੈਸ਼ ਮਾਲ ਆਉਂਦਾ ਜੀ, ਤਾਜ਼ਾ ਜੀ। ਇਹ ਇਹ A C C ਤੇ ਬਾਂਗਰ ਦਾ ਮੈਗਨਾ ਬ੍ਰਾਂਡ ਵਰਤ ਰਹੇ ਹਾਂ ਜੀ ਅਸੀਂ, ਦੋਨਾਂ ਦਾ ਬਹੁਤ ਵਧੀਆ ਰਿਸਪੌਂਸ ਹੈ।
ਕਿਹੜੀ ਕੰਪਨੀ ਦਾ ਸੀਮੈਂਟ ਆਉਂਦਾ ਹੈ? ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ, ਆਹ ਜੇਕੇ ਦਾ ਸੁਪਰ ਹੈ ਜੀ।
ਦੇਖ ਸਕਦੇ ਹੋ ਦੋਸਤੋ, ਜੇਕੇ ਦਾ ਸੁਪਰ ਹੈ।
ਹਾਂਜੀ
ਇਹ- ਇਹਦੇ ਵਿੱਚੋਂ ਜਾ ਰਿਹਾ ਅੱਗੇ।
ਹਾਂ ਜੀ, ਆ ਅੱਗੇ ਬੇਅਰ ਬਣਿਆ ਹੋਇਆ, ਅੱਗੇ ਕੀਪ ਕਹਿ ਦਿੰਦੇ ਆ ਪੰਜਾਬੀ ਚ। ਇੱਥੇ ਲੇਬਰ ਨੇ ਕਟਿੰਗ ਕਰਨੀ ਹੁੰਦੀ ਹੈ ਜੀ, ਬੈਗ ਖੋਲਣੇ ਹੁੰਦੇ ਨੇ। ਅੱਜ ਜਿਵੇਂ ਤੁਸੀਂ ਦੇਖ ਸਕਦੇ ਹੋ ਥੈਲੇ ਖੋਲੇ ਪਏ ਨੇ।
ਅੱਛਾ ਜੀ,
ਲੇਬਰ ਨੇ ਬਸ ਇਹਨੂੰ ਭਰ ਕੇ ਰੱਖਣਾ ਹੁੰਦਾ। ਅੱਗੇ ਪਲਾਂਟ ਦਾ ਕੰਮ ਹੈ, ਆਟੋਮੈਟਿਕ ਉਹ ਆਪ ਹੀ ਚੱਕਦਾ ਕੰਪਿਊਟਰ ਜੀ ਇਹਦੇ ਚੋਂ।
ਇਹ ਚੋਂ ਖਿੱਚਦਾ ਹੈ।
ਹਾਂਜੀ ਹਾਂ, ਇਹਦੇ ਵਿੱਚੋਂ ਖਿੱਚੀ ਜਾਂਦਾ ਜੀ।